ਇਹਦੇ ਵਿੱਚ ਕੋਈ ਵੀ ਨਹੀਂ, ਚਾਹੇ ਮੁੱਖ ਮੰਤਰੀ ਪੰਜਾਬ ਕਹੀ ਜਾਵੇ ਸੌ ਕਰੋੜ ਦਾ ਨੁਕਸਾਨ ਹੋ ਗਿਆ, ਚਾਹੇ ਪ੍ਰਧਾਨ ਮੰਤਰੀ ਕਹੀ ਜਾਵੇ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਸਾਡਾ ਨੁਕਸਾਨ ਤਾਂ ਉਦੋਂ ਹੋਊਗਾ ਆਪਣਾ ਸ਼੍ਰੀਮਾਨ ਜੀ, ਜਦੋਂ ਪੱਕੇ ਤੌਰ ਤੇ ਸਾਨੂੰ ਐਮਐਸਪੀ ਨਾ ਮਿਲੀ। ਵੀਹ ਤੋਂ ਲੈ ਕੇ ਤੇਈ ਫਸਲਾਂ ਦੇ ਉੱਤੇ ਸਾਨੂੰ ਐਮਐਸਪੀ ਚਾਹੀਦੀ ਹੈ, ਜਿਵੇਂ ਝੋਨੇ ਤੇ ਕਣਕ ਤੇ ਹੈ। ਤੁਸੀਂ ਬਿਹਾਰ ਦੇ ਵਿੱਚ ਜਾਂ ਦੂਜੇ ਸੂਬਿਆਂ ਦੇ ਵਿੱਚ ਵੇਖੋ, ਐਮਐਸਪੀ ਖਤਮ ਹੈ ਤੇ ਉੱਥੇ ਝੋਨਾ ਸਿਰਫ ਨੌ ਸੌ ਤੇ ਪੱਚੀ ਰੁਪਏ ਵਿਕ ਰਿਹਾ। ਉਹੀ ਝੋਨਾ ਤੁਹਾਡੇ ਪੰਜਾਬ ਦੇ ਵਿੱਚ ਆ ਕੇ ਇੱਥੇ ਸ਼ੈਲਰਾਂ ਦੇ ਵਿੱਚ ਪੀੜਿਆ ਜਾ ਰਿਹਾ। ਪਰ ਮੈਂ ਸ਼ੈਲਰਾਂ ਵਾਲੇ ਵਪਾਰੀ ਨੂੰ ਵੀ ਇੱਥੇ ਕੋਈ ਨਹੀਂ ਇਹੋ ਜਿਹੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਉਹ ਉਹਨਾਂ ਦਾ ਵੀ ਵਪਾਰ ਹੈ, ਵਪਾਰ ਕਰਨਾ ਹੈ। ਜਦੋਂ ਇਹ ਕਹਿੰਦੇ ਆ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਵੀ ਜਾਣੀ ਕਿ ਇੱਕ ਕਾਨੂੰਨ, ਇੱਕ ਰਾਜ, ਇੱਕ ਵੋਟ ਦਾ ਇਹ ਕਰੀ ਰਹਿੰਦੇ ਆ, ਤੇ ਫਿਰ ਵਪਾਰ ਵੀ ਜੇ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਜੂ ਤਾਂ ਵੀ ਕੋਈ ਨਹੀਂ। ਪਰ ਉਹ ਗੱਲਾਂ ਜਿਹੜੀਆਂ ਉਹ ਥੋੜ੍ਹਾ ਜਿਹਾ ਵਪਾਰ ਨੂੰ ਨੁਕਸਾਨ ਤਾਂ ਪਹੁੰਚਾਉਂਦੀਆਂ। ਇਸ ਕਰਕੇ ਮੈਂ ਕਹਿੰਦਾ ਦੁਕਾਨਦਾਰਾਂ ਨੂੰ ਵੀ ਅਸੀਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਜੇ ਤਾਂ ਰੋਜ਼ ਦਾ ਧਰਨਾ ਹੋਵੇ ਨਾ, ਰੋਜ਼ ਆਪਾਂ ਨੂੰ ਇਹ ਬੰਦ ਕਰਨ ਨੂੰ ਕਹਿਣ, ਫਿਰ ਤਾਂ ਮੰਦਭਾਗਾ। ਜੇ ਕਿਤੇ ਮਹੀਨੇ ਤੋਂ, ਛੇ ਮਹੀਨਿਆਂ ਤੋਂ, ਸਾਲ ਤੋਂ ਸਾਡੇ ਕਿਸੇ ਭਾਈਚਾਰੇ ਦੇ ਉੱਤੇ ਭੀੜ ਪਈ ਆ। ਇੱਕ ਮਿੰਟ, ਮੈਂ ਦੁਕਾਨਦਾਰਾਂ ਨੂੰ ਇੱਥੇ ਹਟ ਕੇ ਪੁੱਛਣਾ ਚਾਹੁੰਦਾ ਵੀ ਜਿਹੜੇ ਦੁਕਾਨਦਾਰ ਵੀਰ ਆ ਸਾਡੇ, ਉਹ ਜਦੋਂ ਕਿਤੇ ਮੰਨ ਕੇ ਚੱਲੋ ਸਾਡੇ ਸੜਕਾਂ ਤੇ ਪਾਣੀ ਖੜ ਜਾਂਦਾ, ਕੋਈ ਸੜਕ ਟੁੱਟੀ ਹੁੰਦੀ ਹੈ ਜਾਂ ਕੋਈ ਹੋਰ ਕੋਈ ਮੰਦਭਾਗੀ ਗੱਲ ਹੁੰਦੀ, ਉਦੋਂ ਵੀ ਅਸੀਂ ਧਰਨਾ ਲਾਉਣੇ ਆ, ਉਹਨਾਂ ਦੇ ਵਿੱਚ ਮੈਂ ਵੀ ਹੁੰਦਾ, ਪਰ ਉਦੋਂ ਉਦੋਂ ਸਾਡਾ ਨੁਕਸਾਨ ਨਹੀਂ ਹੁੰਦਾ।